ਲੱਛਣ ਤਾਂ ਤੂੰ ਕਰਦੀ ਆ।
ਫੜ ਲੈ ਫੜ ਲੈ ਫੜ ਲੈ ਬੇਬੇ, ਆ ਜਾ।
ਨਹੀਂ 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 ਨਹੀਂ
ਬੇਬੇ ਬੇਬੇ, ਹਾਏ, ਤੇਰੀ ਕੀਮਤੀ ਚੀਜ਼ ਚੱਕ ਲਈ ਤੀ ਬੇਬੇ ਇਹਨਾਂ ਨੇ।
ਪਿਓ ਦੇ ਸਾਲੇ ਮੁੱਤਣ ਵੀ ਨਹੀਂ ਜਾਣ ਦਿੰਦੇ।
ਤੇ ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ ਕਿਤੇ ਬੇਬੇ ਕੀਮਤੀ ਚੀਜ਼ ਇਹਨਾਂ ਨੂੰ ਨਾ ਦੇ ਦੇ, ਆਪਾਂ ਰਹਿ ਜਾਂਗੇ ਹੱਥ ਮਲਦੇ।
ਇੱਕ ਤਾਂ ਤੂੰ ਮੇਰੀਆਂ ਜੜਾਂ 'ਚ ਬਹਿ ਜਾਨਾ।
ਮੈਂ ਤੇਰੀ ਜੜਾਂ 'ਚ ਕੀ ਬਹਿ ਗਿਆ?
ਉਹ ਜਿਹੜੀ ਕੀਮਤੀ ਚੀਜ਼ ਆ ਛੋਟੀ ਲੈ ਜਾਊਗੀ।
ਦਾ ਬਣ ਹੋਰ ਨਾ ਮੈਥੋਂ ਖਾਖਾਂ ਪੜਵਾ ਲਈ।
ਬੱਠਲ ਬੁੱਠਲ ਨਾ ਮਾਰ ਜੀ, ਬੇਇੱਜ਼ਤੀ ਕਰਾ ਕੇ ਧਰ ਦੇ ਕਿਤੇ।
ਤੇਰੇ ਬੱਠਲ ਹੀ ਮਾਰੂ। ਲੈ ਵੱਡੇ ਦਾ ਨਾ।
ਉਹ ਆ ਜਾ ਬੇਬੇ।
ਕਿਵੇਂ
ਆਈ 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 ਆਈ।
ਬੇਬੇ ਆ ਜਾ, ਹੌਲੀ ਹੌਲੀ ਤੁਰਦੀ ਆ।
ਹੁਣ ਤਾਂ ਗਾਵਾਂ ਮੱਝਾਂ ਵੀ ਕਹਿਣ ਲੱਗੀ ਵੀ ਆ ਜਾ, ਕੱਢ ਲੱਗੀ ਐ।
ਬੇਬੇ ਛੇਤੀ ਕੱਢ ਲਈ ਬਾਹਰ। ਹਾਏ ਨਹੀਂ ਕਿੰਨੇ
ਇੰਨਾ ਸੋਹਣਾ ਕੁਛ ਓਏ।
ਓਏ ਖੜ ਜਾ ਓਏ, ਕਾਲਿਆ ਕਾਲਿਆ
ਓਏ ਮਾਂ ਤੇ ਗਿਆ ਜਮਾ।
ਚੱਲ ਕੋਈ ਨਹੀਂ ਬੇਬੇ, ਹੱਥ ਹੀ ਲਾਇਆ।
ਜਮਾ ਮਾਂ ਤੇ ਗਿਆ ਉਹਦੀ ਤੇ ਕਲਸ਼।
ਤੇਰੇ ਤੇ ਗਿਆ।
ਤੇਰੇ ਤੇ ਗਿਆ।
ਹਾਂ।
ਹਾਂ।
ਉਹ ਬੇਬੇ ਛੱਡ ਖੇੜਾ, ਖੋਲ ਕੇ ਦਿਖਾ ਦੇ ਕੀ ਉਹ
ਬਸ ਕਰੋ ਹੁਣ।
ਖੋਲ ਦੇ ਫਿਰ ਕੀ
ਖੋਲ।
ਰੌਲਾ ਪਾਉਣ ਲੱਗ ਗਏ।
ਤੂੰ ਨਾ ਲੜਾਈ ਪਵਾ ਦਿੰਨੀ, ਛੇਤੀ ਖੋਲ ਪਰੇ।
ਹੀਰਾ ਹੋਏ ਚ ਹੀਰਾ, ਹੀਰਾ।
ਐ ਨਹੀਂ ਖੋਲਦੀ ਮੈਂ।
ਹੀਰਾ।
ਉਹ ਖੜ ਜਾ ਯਾਰ।
ਉਹ ਹੀਰਾ ਵੀ ਹੋਵੇ
ਤੋੜਨਾ ਥੋੜੀ ਆ ਖਜ਼ਾਨਾ।
ਉਹੀ।
ਨਹੀਂ ਤੋੜਦੇ ਨਹੀਂ।
ਉਹੀ ਪੈ ਗਏ ਚਿਮਟ ਕੇ।
ਬੇਬੇ ਤੂੰ ਕਿਸੇ ਦੀ ਗੱਲ ਤੂੰ ਖੋਲ, ਮੈਂ ਤੇ ਰਾਣੀ ਤੇ ਤੇਰੀ ਇੰਨੀ ਸੇਵਾ ਕਰਦੇ, ਸਾਨੂੰ ਤਾਂ ਦਿਖਾ ਦੇ ਬੇਬੇ।
ਬੇਬੇ। ਵੱਡਾ ਮੈਂ ਬੇਬੇ।
ਮੱਖਣਾ ਵਾਂਗੂ ਪੈ ਗਏ। ਖੜ ਜਾਵੇ। ਇਹ ਮੈਂ ਕੀਮਤੀ ਚੀਜ਼ ਉਹਨੂੰ ਦੇਉ ਜਿਹੜਾ ਮੇਰੀ ਸਭ ਤੋਂ ਵੱਧ ਸੇਵਾ ਕਰੂਗਾ।
ਬੇਬੇ ਗੱਲ ਸੁਣ, ਵੱਡਾ ਮੈਂ ਆ, ਮੇਰਾ ਹੱਕ ਹੈ।
ਤੇਰਾ ਹੱਕ ਆ, ਵੱਡਾ ਆ, ਕਿਉਂ ਮੁੱਦੇ ਖੜੇ ਕਰੀ ਜਾਂਦਾ? ਵੱਡਾ ਵੱਡਾ ਆ, ਸਵਾਈਲ ਦਾ ਮੁੱਦਾ ਗਾ। ਬੇਬੇ ਕੀਮਤੀ ਚੀਜ਼ਾਂ ਤੂੰ ਖੋਲ ਕੇ ਕੰਮ ਨਿਬੇੜ ਪਰੇ।
ਆਏ ਕਿਵੇਂ ਖੋਲ? ਮੈਂ ਤੇ ਰਾਣੀ ਭੈਣ ਸਭ ਤੋਂ ਵੱਧ ਸੇਵਾ ਕਰਦੇ ਆ ਬੇਬੇ, ਤੂੰ ਸਾਨੂੰ ਦਿਖਾ ਕੀਮਤੀ ਚੀਜ਼।
ਸੇਵਾ ਕਰ ਦੂੰਗਾ ਮਾਰ ਕਿੱਡੇ ਕਿੱਡੇ ਪਖੰਡ ਕਰ, ਐ ਨਹੀਂ ਚਮਟਣਾ।
ਹੁਣ ਮੇਰੀ ਗੱਲ ਸੁਣ, ਰੌਲਾ ਸੇਵਾ ਦਾ ਹੈ ਵੀ ਸੇਵਾ ਸੇਵਾ ਫਿਰ ਮੈਂ ਵੱਧ ਕਰੂੰਗਾ।
ਮੈਂ ਵੱਧ ਕਰੂੰ, ਮੈਂ ਵੱਧ ਕਰੂੰ, ਮੈਂ ਵੱਧ
ਕਰੋ ਨਹੀਂ ਉਹੀ ਮੈਨੂੰ ਤੁਸੀਂ ਜਾਣਦੀ ਆ ਮੈਂ ਸਾਨੂੰ ਸਾਰਿਆਂ ਨੂੰ ਸੇਵਾ ਕਰਨ ਵਾਲੇ।
ਕਿਉਂ ਪਖੰਡ ਕਰਦੀ ਹੈਗੀ?
ਛੱਡੋ ਛੱਡੋ ਮੈਨੂੰ, ਇਹ ਮੈਂ ਕੋਈ ਕੋਈ ਮੌਕਾ ਆਊਗਾ ਤੇ ਫਿਰ ਦੇਊਂਗੀ ਚੀਜ਼।
ਓਏ ਪੰਜਾਹ ਤਾਂ ਫਿਰ ਬੇਬੇ ਨੇ ਰੌਲਾ ਕਿਉਂ ਪਾਉਂਦੇ ਹੋ?
ਤੁਸੀਂ ਭਜਾਈ ਆ।
ਗੱਲ ਗੱਲ
ਸਾਰੀ ਮੇਰੀ ਗੱਲ ਸੁਣੋ।
ਤਾਂ ਭਜਾ ਕੇ ਰੱਖ।
ਸੁਣੋ ਮੇਰੀ ਗੱਲ, ਹੁਣ ਜੇ ਆਪਾਂ ਕੀਮਤੀ ਚੀਜ਼ ਦੇਖਣੀ ਆ, ਆਪਾਂ ਨੂੰ ਬੇਬੇ ਦੀ ਸੇਵਾ ਕਰਨੀ ਪਊਗੀ।
ਅਸੀਂ ਤਾਂ ਪਹਿਲੀ ਬਥੇਰੀ ਕਰਦੇ ਆ।
ਚਲੋ ਕਰੋ ਤਿਆਰੀ ਸਾਰੇ ਜਿਹੜੇ ਆਪਦੇ ਆਪਦੀ ਸੇਵਾ ਕਰਨ ਦੀ।
ਉਹ
ਹੋਰ ਜਾ।
ਨੀ ਰਾਣੀ, ਡੱਬੀ ਚ ਇਹੋ ਜਿਹੀ ਕੀਮਤੀ ਚੀਜ਼ ਕੀ ਹੋ ਸਕਦੀ ਆ? ਕੁੜੇ ਐਡੀ ਕੁ ਡੱਬੀ ਆ, ਉਹ ਚ ਕੀ ਹੋਊਗਾ? ਮੈਨੂੰ ਤਾਂ ਆਹੀ ਸਮਝ ਨਹੀਂ ਆਉਂਦੀ। ਇੱਕ ਤਾਂ ਨਾ ਬੇਬੇ ਅੱਜ ਵੀ ਖੁੰਝ ਗਈ, ਇਹਨਾਂ ਨੇ ਰੌਲਾ ਪਾ ਪਾ ਹੀ ਭਜਾਤੀ। ਮੈਨੂੰ ਤਾਂ ਐ ਸੀ ਅੱਜ ਤਾਂ ਬੇਬੇ ਨਾ ਜਮਾ ਕੀਮਤੀ ਚੀਜ਼ ਆਪਾਂ ਨੂੰ ਦਿਖਾ ਦੂ, ਜਮਾਂ ਹੀ ਹੱਥ ਚੋਂ ਛਡਾ ਗਈ ਅੱਜ ਤਾਂ ਸੱਚੀ।
ਮੈਨੂੰ ਤਾਂ ਇਸੇ ਗੱਲ ਦੀ ਸੋਚ ਲੱਗ ਰਹੀ ਆ ਵੀ ਕੁਛ ਮਿਲੂਗਾ ਕਿ ਨਾ, ਬੀਬੀ ਹੋਰ ਨੂੰ ਨਾ ਕਿਤੇ ਕਿਸੇ ਨੂੰ ਦੇ ਦੇ।
ਕੈਮਰਾ ਮੇ
ਕੀ ਪਤਾ ਅੜੀਏ, ਅੱਜ ਤਾਂ ਜਮੀ ਹੱਥ ਚੋਂ ਆਈ ਬਾਜੀ ਲੰਘਾ ਲਈ ਆਪਾਂ, ਜਮੀ ਕੋਲੋਂ ਲੈ ਗਈ ਮੋੜ ਕੇ। ਮੇਰੇ ਤਾਂ ਚਿੱਤ ਘਬਰਾਹਟ ਚ ਹੋ ਗਿਆ, ਮੈਂ ਤਾਂ ਬਥੇਰੀਆਂ ਲੱਤਾਂ ਲੁੱਤਾਂ ਫੜੀਆਂ।
ਹੁਣ ਆਪਾਂ ਐ ਕਰਦੇ ਆਂ, ਜਿਹੜੀ ਬੇਬੇ ਕੋਈ ਚੀਜ਼ ਖਾਂਦੀ ਆ ਆਪਦੇ ਮਨਪਸੰਦ ਦੀ, ਆਪਾਂ ਉਹ ਨਾ ਕਰਕੇ ਖਵਾਈਏ।
ਰਾਣੀ ਭੈਣੇ ਦੇਖ, ਸੇਵਾ ਤਾਂ ਆਪਾਂ ਨੂੰ ਕਰਨੀ ਪਊ। ਬੇਬੇ ਤਾਂ ਅਗਲੀ ਕਹੇਗੀ, ਕਹਿੰਦੀ ਜਿਹੜਾ ਮੇਰੀ ਸੇਵਾ ਕਰੂ ਇਹ ਕੀਮਤੀ ਚੀਜ਼ ਉਸੇ ਨੂੰ ਦਊ। ਹੁਣ ਤੂੰ ਐਂ ਕਰ, ਤੂੰ ਕਹਿੰਦੀ ਵੀ ਆਪਾਂ ਮਨਪਸੰਦ ਚੀਜ਼ ਇਹਦੀ ਬਣਾਈਏ, ਤੂੰ ਦੇਖ ਤੂੰ ਕੀ ਬਣਾਈਏ, ਆਪਾਂ ਦੋਨੇ ਅੱਡੋ ਅੱਡ ਬਣਾ ਕੇ ਲਿਆਵਾਂਗੇ।
ਮੈਂ ਤਾਂ ਸੇਵੀਆਂ ਬਣਾਉਂਗੀ ਦੁੱਧ ਵਾਲੀਆਂ।
ਨਹੀਂ ਹਾਂ, ਬੇਬੇ ਚਾਹ ਕੇ ਖਾਂਦੀ ਐ।
ਹੂੰ।
ਚੱਲ ਐਂ ਕਰਦੀ ਆ, ਤੂੰ ਅੱਜ ਬਣਾ ਸੇਵੀਆਂ।
ਹੂੰ।
ਦੋਨੇ ਚੀਜ਼ਾਂ ਦੋਨਾਂ ਨੇ ਜੇ ਮਿੱਠਾ ਬਣਾ ਲਿਆ ਫਿਰ ਬੇਬੇ ਮਿੱਠਾ ਵੀ ਨਹੀਂ ਬਾਹਲਾ ਖਾਂਦੀ, ਬੇਬੇ ਕਰਾਰਾ ਖਾ ਕੇ ਬਾਹਲਾ ਖੁਸ਼ ਹੈ। ਮੈਂ ਕੋਈ ਕਰਾਰੀ ਚੀਜ਼ ਬਣਾਉਣੀ ਆ, ਜਾਂ ਤਾਂ ਇਹਨੂੰ ਪਕੌੜੇ ਪੂੜੇ ਬਣਾ ਕੇ ਦਿੰਦੀ ਹਾਂ, ਚਾਹ ਬਣਾਉਣੀ ਆ ਕੜੀ।
ਨਹੀਂ, ਮੈਗੀ ਬਾਹਲੀ ਖਾਂਦੀ ਆ।
ਅੱਛਾ।
ਹਾਂ।
ਚੱਲ ਮੈਗੀ ਬਣਾਉ ਫਿਰ ਮੈਂ।
ਮੈਗੀ ਬਣਾ।
ਤੂੰ ਬਣਾ ਸੇਵੀਆਂ।
ਮੈਂ ਬਣਾਉਣੀ ਆ ਸੇਵੀਆਂ।
ਹਾਂ, ਬੁੜੀ ਤਾਂ ਕਿਵੇਂ ਨਾ ਕੀਮਤੀ ਚੀਜ਼ ਦੇਵੇ।
ਭੱਜ ਭੱਜ ਫੜਾਊਗੀ।
ਹਾਂ ਚੱਲ ਅੱਜ ਐ ਕਰ ਲਈਏ, ਜਾਗ ਨਾ ਲਾਈ, ਮੈਂ ਇਸ ਦਾ ਦੁੱਧ ਸਾਰਾ ਸੇਵੀਆਂ 'ਚ ਹੀ ਪਾ।
ਆਹੋ।
ਪਹਿਲਾਂ ਕੀਮਤੀ ਚੀਜ਼ ਹੀ ਲਈਏ, ਵਧੀਆ ਦੁੱਧ ਜਿਹੀ ਵਾਲੀ ਨਾ ਬਣਾ ਦੇ।
ਕਾੜ ਕੇ ਵਿੱਚ ਦੇਸੀ ਘਿਓ ਪਾ ਕੇ।
ਚੰਗਾ।
ਚੰਗਾ।
ਕੀ ਹੋ ਸਕਦੀ ਹੈ ਕੀਮਤੀ ਚੀਜ਼?
ਕੀ ਕਰੀਏ ਜੀ, ਆਈਂ ਸੋਚੀ ਜਾਂਦੇ ਹਾਂ ਸਾਰਾ ਦਿਨ, ਨਾ ਕਿਸੇ ਕੰਮ ਨੂੰ ਜੀ ਕਰਦਾ ਨਾ ਧੰਦੇ ਨੂੰ। ਆ ਬੇਬੇ ਨੇ ਤਾਂ ਨਾ ਸ਼ਿਸ਼ੋ ਪੰਚ ਪਾ ਰੱਖਿਆ ਸਾਰਿਆਂ ਨੂੰ ਆਪਾਂ ਨੂੰ। ਮੈਂ ਤਾਂ ਇਹ ਕਹਿਨੀ ਆ, ਆ ਮੈਂ ਸੁਖਮਨ ਨੂੰ ਬੁਲਾ ਕੇ ਪੁੱਛਾਂ ਭਲਾ ਵੱਡੀ ਕੀ ਸਕੀਮ ਲਾਉਂਦੀ ਫਿਰਦੀ ਐ।
ਪੁੱਛ ਤਾਂ ਸਹੀ, ਦੇਖਦੇ ਆ।
ਸੁਖਮਨ ਪੁੱਤ, ਸੁਖਮਨ ਆਈ ਮਾੜਾ ਜਿਹਾ। ਮੈਂ ਤਾਂ ਐਂ ਕਹਿੰਦੀ ਸੀ, ਆ ਤੇਰੀ ਮਾਂ ਕੀ ਕਰੀ ਜਾਂਦੀ ਐ?
ਉਹ ਤਾਂ ਦਾਦੀ ਵਾਸਤੇ ਸੇਵੀਆਂ ਬਣਾਈ ਜਾਂਦੀ ਆ।
ਚੱਲ ਕੋਈ ਨੀ ਪੁੱਤ, ਖੇਡ ਲਾ ਤੂੰ। ਆ ਦੇਖ ਵੱਡੀ ਬਾਹਲੀ ਹੁਸ਼ਿਆਰ ਐ, ਹੁਣ ਸੇਵੀਆਂ ਬਣਾ ਕੇ ਭਲਾਊਗੀ ਬੁੜੀ ਨੂੰ। ਤੇ ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ ਕਿਤੇ ਬੇਬੇ ਕੀਮਤੀ ਚੀਜ਼ ਇਹਨਾਂ ਨੂੰ ਨਾ ਦੇ ਦੇ, ਆਪਾਂ ਰਹਿ ਜਾਂਗੇ ਹੱਥ ਮਲਦੇ।
ਪਰ ਉਹੀ ਤਾਂ ਮੈਂ ਕਹੀ ਜਾਂਦਾ, ਉਹ ਤਾਂ ਲੱਤਾਂ ਘੁੱਟ ਕੇ ਦੇਖ ਲਈਆਂ ਬੇਬੇ ਦੀਆਂ, ਚੀਜ਼ਾਂ ਖਵਾ ਕੇ ਦੇਖ ਲਈਆਂ, ਉਹ ਦੇਖ ਕਿੰਨਾ ਜ਼ੋਰ ਲੱਗਿਆ ਅਗਲਿਆਂ ਦਾ। ਜੇ ਉਹ ਲੈ ਗਏ ਕੀਮਤੀ ਚੀਜ਼, ਫੇਰ ਆਪਣੇ ਪੱਲੇ ਕੀ ਰਹੂਗਾ?
ਕੀ ਰਹਿਣਾ ਸੀ ਪੱਲੇ, ਫਿਰਾਂਗੇ ਡੰਡੇ ਵਜਾਉਂਦੇ, ਆਹੀ ਰਹਿ ਜੂ ਆਪਣੇ ਪੱਲੇ। ਮੈਨੂੰ ਤਾਂ ਐ ਸੀਗਾ ਕੀਮਤੀ ਚੀਜ਼ ਮਿਲ ਜੇ, ਕੁਛ ਆਪਣਾ ਬਣ ਜੂ। ਮੈਂ ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਵੀ ਲੱਤਾਂ ਫੜ ਲਈਆਂ ਸੀ, ਬੇਬੇ ਤਾਂ ਭੱਜ ਗਈ, ਅਗਲੀ ਨੇ ਤਾਂ ਚਿੜੀ ਫੂੰਜਾ ਛਡਵਾ ਲਿਆ।
ਤੇ ਫਿਰ ਹੁਣ ਇਹੋ ਜਿਹੀ ਬੇਬੇ ਦੀ ਕਿਹੜੀ ਸੇਵਾ ਕਰੀਏ ਵੀ ਬੇਬੇ ਕੀਮਤੀ ਚੀਜ਼ ਦੇਣ ਵਾਸਤੇ ਮੰਨ ਜੇ ਆਪਾਂ ਨੂੰ?
ਮੈਂ ਤੁਹਾਨੂੰ ਹੋਰ ਦੱਸਦੀ ਆ ਸਕੀਮ।
ਹਾਂ
ਖਵਾਉਣਾ ਪਿਆਉਣਾ ਤਾਂ ਚੱਲ ਕੋਈ ਨਹੀਂ, ਘਰ 'ਚ ਹੀ ਆ, ਖਵਾਈ ਪਿਆਈ ਜਾਂਦੇ।
ਹਾਂ,
ਆਪਾਂ ਬੇਬੇ ਨੂੰ ਕਿਤੇ ਤੀਰਥ ਯਾਤਰਾ ਤੇ ਲੈ ਕੇ ਜਾਂਦੇ ਆ।
ਤੀਰਥ ਯਾਤਰਾ ਤੇ ਕਿੱਥੇ ਲੈ ਕੇ ਜਾਵਾਂਗੇ?
ਦੇਖ ਲਓ ਕਿਤੇ ਲੈ ਜਾਂਦੇ ਆ, ਕੀਰਤਪੁਰ, ਕਿਤੇ ਹੋਰ, ਅਨੰਦਪੁਰ ਸਾਹਿਬ, ਬਥੇਰੀਆਂ ਥਾਵਾਂ ਨੇ।
ਉਹ ਤੂੰ ਰਹਿਣ ਦੇ, ਬੇਬੇ ਉੱਥੇ ਕੀਮਤੀ ਚੀਜ਼ ਸਿੱਟੇਊਗੀ।
ਹੂੰ, ਅੱਕ ਕੀਮਤੀ ਚੀਜ਼ ਸੁੱਟਿਓ, ਬੇਬੇ ਨਹੁੰ ਨਹੀਂ ਧਰਨ ਦਿੰਦੀ ਕਿਸੇ ਨੂੰ। ਬੇਬੇ ਤਾਂ ਕੀਮਤੀ ਚੀਜ਼ ਨੂੰ ਸੰਦੂਕ ਚੋਂ ਹੀ ਨਹੀਂ ਕੱਢਦੀ। ਉਹ ਤਾਂ ਅੱਜ ਆਪਾਂ ਨੂੰ ਜਾਣ ਕੇ ਐਂ ਦਿਖਾਉਣ ਦੀ ਮਾਰੀ ਲੈ ਕੇ ਆਈ ਸੀ, ਉੱਥੇ ਜਾ ਕੇ ਫਿਰ ਧਰਤੀ ਹੋਣੀ। ਬੇਬੇ ਆ ਗਈ ਬੜੀ ਉਹ।
ਉਹ ਕਾਹਦਾ ਉਹ ਦਿਖਾ ਗਈ ਮੈਨੂੰ ਬੁੱਧ ਕੂਜਾ, ਮੇਰੇ ਤਾਂ ਬਲੱਡ ਘਟਿਆ ਪਿਆ ਵੀ ਹੋਊ ਕੀ ਉਹਦੇ ਵਿੱਚ।
ਮੇਰਾ ਤਾਂ ਆਪ ਚਿੱਤ ਨੀ ਟਿਕਾਣੇ ਉਦੋਂ ਦਾ। ਹੂੰ ਆਇਆ ਰਾਣੀ ਬਾਵਾ ਜਿਹੜੀ ਦਾ ਸੇਵੀਆਂ ਨੂੰ ਚਿੱਤ ਕਰੀ ਜਾਂਦਾ ਬਣਾਉਣ ਨੂੰ, ਮੇਰਾ ਤਾਂ ਅੱਜ ਕਾਸੇ ਨੂੰ ਚਿੱਤ ਨਹੀਂ ਕਰਦਾ। ਹੂੰ ਆਇਆ ਮੈਂ ਐਂ ਕਹਿੰਦੀ ਸੀ, ਮੈਂ ਵੀ ਬੇਬੇ ਨੂੰ ਕੁਛ ਨਾ ਕੁਛ ਬਣਾ ਦਾਂ, ਭਾਵੇਂ ਕੋਈ ਕਰਾਰੀ ਚੀਜ਼ ਹੀ ਬਣਾ ਦਾਂ।
ਤੂੰ ਐਂ ਕਰ, ਤੂੰ ਖਵਾਉਣ ਪਿਆਉਣ ਵਾਲਾ ਉਹ ਕਰ ਤੇ ਮੈਂ ਘੁੰਮਣ ਵਾਲੀ ਸਕੀਮ ਲਾਉਣਾ। ਮੈਂ ਪਤਾ ਕਰਦਾ ਟਿਕਟਾਂ ਟੋਟਾਂ ਦਾ ਖਰਚਾ ਕਿੰਨਾ ਕੁ ਆਊਗਾ, ਦੇਖਦੇ ਆ ਫਿਰ ਕਿਤੇ ਨਾ ਕਿਤੇ ਘੁਮਾ ਲਿਆਉਣਾ, ਕੀ ਪਤਾ ਬੇਬੇ ਖੁਸ਼ੀ ਹੋ ਜੇ।
ਖਰਚੇ ਨੂੰ ਮਾਰੋ ਗੋਲੀ, ਕਿੰਨਾ ਕੁ ਖਰਚਾ ਹੋ ਜੂ? ਕੀਮਤੀ ਚੀਜ਼ ਖਬਰ ਕਿੰਨੇ ਕੁ ਦੀ ਆ। ਲੈ ਖਰਚਾ, ਖਰਚੇ ਬਾਰੇ ਨਾ ਤੁਸੀਂ ਸੋਚੋ ਸੋਚੋ।
ਚੱਲ ਤੂੰ ਐਂ ਕਰ, ਤੂੰ ਜਾ ਬੇਬੇ ਵਾਸਤੇ ਖਾਣ ਪੀਣ ਨੂੰ ਬਣਾ, ਉਹ ਤੋਂ ਵਧੀਆ ਬਣਾ, ਉਹ ਜਿੰਨਾ ਚੀਜ਼ਾਂ ਬਣਾ ਕੇ ਦਿੰਦੀ ਆ ਤੋਂ ਵਧੀਆ, ਉਹਨੂੰ ਚੰਗੇ ਉਹ ਪਾ ਕੇ ਦੇ ਵਿੱਚ ਕਾਜੂ ਕੂਜੂ ਬਦਾਮ ਬਦੂਮ ਚੀਜ਼ਾਂ।
ਕਰਦੇ ਆ ਕੋਈ ਹੱਲ, ਜੇ ਕੋਈ ਬਣ ਜੇ ਗੱਲ। ਮੈਨੂੰ ਤਾਂ ਐਂ ਲੱਗਦਾ ਵੀ ਬੇਬੇ ਹੱਥ ਨਹੀਂ ਆਉਂਦੀ, ਅੱਜ ਤਾਂ ਜਮੀ ਚਿੜੀ ਪੂੰਝਾ ਛਡਾ ਗਈ।
ਅੱਧਾ ਤਾਂ ਤੇਰੇ ਹੱਥ 'ਚ ਹੀ ਆ, ਹੁਣ ਮੈਂ ਤਾਂ ਕੀ ਕਰ ਸਕਦਾ, ਤੂੰ ਹੀ ਚੀਜ਼ਾਂ ਖਵਾ ਪਿਆ ਸਕਦੀ, ਹੁਣ ਮੈਂ ਥੋੜੀ ਖਵਾਉਂ ਪਿਆਉਂਗਾ।
ਚੱਲ ਕੋਈ ਨਹੀਂ, ਮੈਂ ਕਰਦੀ ਆ ਕੋਈ ਆਹਰ ਪਾਰ।
ਤੂੰ ਜਾ, ਮੈਂ ਲਾਉਣਾ ਸਕੀਮ ਵੀ ਜੇ ਹਜੂਰ ਸਾਹਿਬ ਜਾਣਾ ਹੋਵੇ ਤੇ ਟਿਕਟਾਂ ਟੁਕਟਾਂ ਦਾ ਤੇ ਖਾਣ ਪੀਣ ਦਾ ਰਹਿਣ ਸਹਿਣ ਦਾ ਕੀ ਖਰਚਾ ਆਊਗਾ ਹਨਾ, ਦੇਖਦੇ ਆ, ਲਾਉਣੇ ਆ ਸਕੀਮ।
ਰਾਣੀ ਪਾਣੀ ਲੈ ਕੇ ਆਈ।
ਆ ਗਈ, ਆ ਲੈ ਪਾਣੀ ਪੀ।
ਹੋਰ ਕੀ ਕਰੀ ਜਾਂਦੇ ਉੱਥੇ?
ਮੈਂ ਨਾ ਬੇਬੇ ਵਾਸਤੇ ਸੇਵੀਆਂ ਬਣਾਉਣੀ ਆ।
ਅੱਛਾ, ਬਣਾ ਬਣਾ ਵਧੀਆ, ਸੇਵਾ ਕਰੋ ਉਹਦੀ ਚੰਗੀ ਤਰ੍ਹਾਂ। ਕੀ ਹੈ ਕਿ ਆਪਣੇ ਹੱਥ ਲੱਗ ਜੇ ਕੀਮਤੀ ਚੀਜ਼।
ਹੋਰ ਉਹ ਜਦੋਂ ਦਾ ਮੈਨੂੰ ਲਾਟੂ ਜਿਹਾ ਦਿਖਾਇਆ ਨਾ, ਮੈਨੂੰ ਤਾਂ ਚਿੰਤਾ ਲੱਗੀ ਪਈ ਐ ਵੀ।
ਲੱਭ ਲੱਭ ਪਤਾ ਕਰ ਉਹਦਾ ਕੀ ਹੈਗਾ।
ਹਾਂ ਵੀ ਕੀ ਐ, ਮੈਂ ਪੁੱਛਾਂ ਛੋਟੇ ਜਿਹੇ ਮੁੰਡੇ ਨੂੰ।
ਪੁੱਛ ਪੁੱਛ ਪੁੱਛ।
ਬੇ ਰਾਜਵੀਰ, ਉਰੇ ਆ ਪੁੱਤ, ਉਰੇ ਆ।
ਬਾਈ।
ਬੇ ਤੇਰੀ ਮੰਮੀ ਕੀ ਕਰਦੀ ਆ ਪੁੱਤ?
ਉਹ ਤਾਂ ਦਾਦੀ ਵਾਸਤੇ ਮੈਗੀ ਬਣਾਈ ਜਾਂਦੀ ਆ।
ਸੱਚੀਓ? ਚੱਲ ਕੋਈ ਨਾ ਪੁੱਤ, ਖੇਡ ਲੈ ਤੂੰ। ਉਹ ਦੇਖ ਲੈ ਜੀ, ਬੀਬੀ ਵਾਸਤੇ ਛੋਟੀ ਨਾ ਮੈਗੀ ਲੱਗ ਰਹੀ ਹੈ ਬਣਾਉਣਾ, ਤੁਸੀਂ ਤਾਂ ਮੈਨੂੰ ਉਰੀ ਬਿਠਾ ਲਿਆ।
ਓਏ ਬਣਾਉਣਾ ਹੀ ਐ, ਖਾਣ ਪੀਣ ਵਾਲੀ ਬੇਬੇ ਨੇ ਮੰਨਣਾ, ਕੁਛ ਹੋਰ ਵੀ ਸੇਵਾ ਪਊ ਆਪਾਂ ਨੂੰ ਕਰਨੀ ਨਾਲ ਉਹਦੀ।
ਓਹੋ ਸੱਚ, ਇੱਕ ਗੱਲ ਹੋਰ ਕਹਿੰਦੀ ਸੀ ਮੈਂ ਤੁਹਾਨੂੰ, ਤੁਸੀਂ ਰਾਮਪੁਰੇ ਜਾਓਗੇ ਨਾ, ਮੈਨੂੰ ਪੱਛਮ ਲਿਆ ਦਿਓ, ਬੇਬੇ ਨੂੰ ਮੈਂ ਕੋਟੀ ਬੁਣ ਕੇ ਦੇ ਦੂੰਗੀ, ਉਹਦੇ ਬਾਹਲੀ ਪਸੰਦ ਆ ਗਈ।
ਹੂੰ ਹਾਂ ਅੱਛਾ, ਕੱਲੇ ਕੋਟੀ ਨਾਲ ਨਹੀਂ, ਰਾਮਪੁਰੇ ਦਾ ਮੈਂ ਜਾਣਾ, ਬੇਬੇ ਨੂੰ ਸੂਟ ਜੁੱਤੀ ਲਿਆ ਕੇ ਦੇਣਾ।
ਹਾਂ ਹਾਂਜੀ, ਇਹ ਵੀ ਲੈ ਆਈਓ। ਚੱਲ ਫਿਰ ਤੁਸੀਂ ਤਾਂ ਉਰੀ ਬਹਾ ਲਿਆ ਮੈਨੂੰ, ਇੱਕ ਤਾਂ ਤੂੰ ਮੇਰੀਆਂ ਜੜਾਂ 'ਚ ਬਹਿ ਜਾਨਾ।
ਮੈਂ ਤੇਰੀ ਜੜ੍ਹਾਂ 'ਚ ਕੀ ਬਹਿ ਗਿਆ?
ਉਹ ਜਿਹੜੀ ਕੀਮਤੀ ਚੀਜ਼ ਆ ਛੋਟੀ ਲੈ ਜਾਊਗੀ।
ਆਏ ਕਿਵੇਂ ਲੈ ਲੈ ਛੋਟੀ?
ਚੱਲ ਠੀਕ ਹੈ।
ਚੱਲ ਵੀ ਮਿੱਤਰਾ, ਚੱਲੀਏ ਰਾਮਪੁਰੇ, ਲਿਆਈਏ ਕਿਤੇ ਕੀਮਤੀ ਚੀਜ਼ ਸੁਖਵੰਤ ਕੇ ਨਾ ਲੈ ਜਾਣ। ਚੱਲ।
ਮੈਨੂੰ ਦਊਗੀ ਕੀਮਤੀ ਚੀਜ਼ ਦਾਦੀ। ਸਾਨੂੰ ਦਊ ਪਹਿਲਾਂ ਕੀਮਤੀ ਚੀਜ਼ ਦਾਦੀ। ਕਿਉਂ ਅਸੀਂ ਦਾਦੀ ਨੂੰ ਮੈਗੀ ਖਵਾਈਏ, ਫਿਰ ਅਸੀਂ ਵੀ ਜ- ਸੇਵੀਆਂ ਖਵਾਈਏ ਦਾਦੀ ਨੂੰ।
ਦੇਖਦੀ ਕੀ ਆ, ਪੱਟ ਦੇ ਦਾ ਜੂੜਾ ਜਿਹਾ, ਜ਼ਿਆਦਾ ਬੋਲਦਾ ਇਹ। ਮਾਰ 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 ਮਾਰ।
ਵੇ ਕੀ ਹੋ ਗਿਆ ਤੁਹਾਨੂੰ? ਕਿਉਂ ਝਾੜ ਕੀਤੇ ਹੋਏ ਨੇ? ਆਹ ਦੇਖ ਲੈ, ਐਡੀ ਵੱਡੀ ਖੜੀ ਕੋਲੇ ਦੇਖੀ ਜਾਂਦੀ ਐ, ਛਡਾਉਣਾ ਤੇ ਕੀ ਸੀ? ਆ ਵੇ ਇੱਧਰ। ਇੱਕ ਤਾਂ ਬੇਬੇ ਨੇ ਜੱਬ ਖਾਨਾ ਪਾ ਰੱਖਿਆ, ਕੀਮਤੀ ਚੀਜ਼ ਕੀਮਤੀ ਚੀਜ਼ ਨਾ ਦੇਵੇ ਨਾ ਕਰੇ, ਆ ਜਵਾਕ ਵੀ ਲੜਵਾਤੇ।
ਓਏ ਇਹੋ ਕਰੀ ਜਾਨੀ ਆ ਤੂੰ, ਖਾਸੀ ਮੇਰ ਆਉਂਦੀ ਆ ਤੈਨੂੰ।
ਕਾ ਮੇਰਾ ਆਵੇ ਨਾ, ਕਿਵੇਂ ਮੁੰਡੇ ਨੂੰ ਫੜੀ ਬੈਠੀਆਂ ਸੀ ਦੋਨੇ ਭੈਣਾਂ।
ਓਏ ਬੋਲੀ ਜਾਨੀ ਹੈਗੀ ਆ, ਖੜਿਆ ਨਹੀਂ ਜਾਂਦਾ ਤੇਥੋਂ ਕੰਮ।
ਮੈਂ ਤਾਂ ਤੈਨੂੰ ਹੀ ਬੋਲਦੀ ਲੱਗਦੀ ਆ, ਪਤਾ ਹੀ ਆ ਮੈਨੂੰ ਤੁਹਾਡੀ ਕਿਹੜੀ ਚੀਜ਼ ਤੇ ਅੱਖ ਆ।
ਫਿਰ ਹੋਊਗੀ।
ਜਵਾਕ ਤੋਂ ਕੀ ਭਾਲਦੀ ਓ? ਉਹ ਬੁੜੀ ਚ ਮਾਰੋ ਟੱਕਰ।
ਕਿਉਂ ਮਾਰੀਏ? ਬੁੜੀ ਦੀ ਸੇਵਾ ਕਰਾਂਗੇ। ਜਿਆਦੇ ਬੋਲਣ ਨੂੰ ਮਰਦੀ ਤੈਨੂੰ ਵੀ ਫੇਕ ਲੂੰਗੀ ਮੈਂ।
ਕਰਦੀ ਆ ਸੇਵਾ, ਪਤਾ ਹੀ ਆ ਕਿਹੜੀ ਝਾਕ ਤੇ ਲੱਛਣ ਤਾਂ ਤੂੰ ਕਰਦੀ ਆ, ਪਤਾ ਹੀ ਆ ਕਿਹੜੀ ਝਾਕ ਤੇ ਕਰਦੀ ਆ ਤੂੰ ਸੇਵਾ, ਪਤਾ ਹੀ ਆ।
ਕੀ ਲੱਛਣ ਕਰਦੀਆਂ ਨੇ ਤੂੰ ਚੱਲ
ਹੌਲਾ ਥੋੜੇ
ਇਹ ਇਹੀ ਬੋਲਦੀ ਆ, ਮੈਂ ਤਾਂ ਕੁਛ ਨਹੀਂ ਕਿਹਾ।
ਬੋਲਦੀ ਆ, ਬੋਲਦੀ, ਚੱਲ ਚੱਲ ਚੱਲ
ਹਾਂ ਚੱਲ ਚੱਲ ਚੱਲ। ਆ ਵੱਡੀ ਵੀ ਨਾ ਬਾਹਲੀ ਚਾਤਰੋ ਆ, ਸਾਰਾ ਦਿਨ ਬੁੜੀ ਦੇ ਲੇਲੇ ਪੇਪੇ ਕਰੀ ਜਾਊਗੀ। ਇਹਨੂੰ ਆਏ ਆ ਵੀ ਕੀਮਤੀ ਚੀਜ਼ ਬਸ ਮੈਨੂੰ ਮਿਲ ਜੇ, ਅਸੀਂ ਸਾਂਭ ਲਈਏ। ਅੱਜ ਕੂੜਾ ਵੀ ਨਹੀਂ ਸਿੱਟਿਆ, ਇਹ ਵੀ ਮੇਰੇ ਸਾਰੇ ਛੱਡਤਾ। ਆਪ ਨੂੰ ਤਾਂ ਜੈ ਵੱਡੇ ਦਾ ਫਿਰ ਵੀ ਕਰਨਾ ਪੈਂਦਾ।
ਉਹ ਕਿਵੇਂ ਆ ਜੱਸੀ, ਸ਼ਰਮ ਤਾਂ ਨਹੀਂ ਆਉਂਦੀ ਲੋਕਾਂ ਦੀਆਂ ਰੂੜੀਆਂ ਤੇ ਫਿਰਦੀ ਐ?
ਵੇ ਕਿ
ਮੇਰੇ ਨਾਲ ਚੱਲ, ਪੌਣੇ ਤਿੰਨ ਕਿੱਲੇ ਬਾਣਾ, ਘਰੇ ਬੰਬੀ ਲੱਗੀ ਐ।
ਬੰਬੀ ਲੱਗੀ ਫਿਰ ਤੈਨੂੰ ਤੇਰੀ ਬੰਬੀ ਦਾ ਭਾਗ ਆ, ਸਾਨੂੰ ਕੀ ਤੇਰੀ ਬੰਬੀ ਦਾ ਭਾਵ ਹੈ? ਕੱਟੇ ਨੂੰ ਮਣ ਦੁੱਧ ਦਾ ਕੀ ਲੇਸ ਹੈਗਾ? ਸ਼ਰਮ ਨੂੰ ਦੱਸ, ਅਸੀਂ ਕਿਸੇ ਦਾ ਕੰਮ ਕਰਦੇ ਆ? ਸਾਡੇ ਪਸ਼ੂਆਂ ਦਾ ਗੋਹਾ ਸਾਡੇ ਘਰ ਦਾ ਕੰਮ ਆ।
ਨਾਲੇ ਮੈਂ ਸੁਣਿਆ ਤੁਹਾਡੀ ਬੁੜੀ ਕੋਲੇ ਕੋਈ ਕੀਮਤੀ ਚੀਜ਼ ਐ।
ਤੈਨੂੰ ਕੀ ਪਤਾ ਵੇ, ਤੈਨੂੰ ਸਾਡੇ ਘਰ ਦਾ ਕੀ ਭੇਤ ਹੈ?
ਓਏ ਪਤਾ ਹੀ ਐ, ਹੁਣ ਪਿੰਡ 'ਚ ਰਹਿੰਦੇ ਆ, ਮੈਂ ਕਿਹੜਾ ਬੰਗਲੌਰ ਰਹਿਣਾ।
ਤੂੰ ਨਾ ਤੁਰਦਾ ਬਣ, ਹੋਰ ਨਾ ਮੈਥੋਂ ਖਾਖਾਂ ਪੜਵਾ ਲਈ।
ਉਹ ਬੱਠਲ ਬੁੱਠਲ ਨਾ ਮਾਰ ਜੀ, ਬੇਇੱਜ਼ਤੀ ਕਰਾ ਕੇ ਧਰਦੇ ਕਿਤੇ।
ਤੇਰੇ ਬੱਠਲ ਹੀ ਮਾਰੂ ਜੇ ਵੱਡੇ ਦਾ ਨਾ ਨਹੀਂ, ਇਹਨੂੰ ਰੁੜ ਜਾਣ ਦੇ ਹੀ ਦੇਵਾਂ ਚੌਧਰ।
ਬੇ ਕੀ ਹੋ ਗਿਆ, ਭੱਜੇ ਜਾਨਾਗਾ? ਕੀ ਹੋ ਗਿਆ, ਕੀ ਹੋ ਗਿਆ?
ਉਹ ਕੁਛ ਨਹੀਂ ਕੁਛ ਨਹੀਂ, ਤੁਹਾਡੇ ਵਾਲੀ ਮਾਗਰ ਪੈ ਗਈ ਮੇਰੇ।
ਨੀ ਰਾਣੀਆਂ ਫੜ ਲੈਣੇ ਇਹਨੂੰ, ਛੱਡੀ ਨਾ, ਭੜਕਾ ਇਹਨੂੰ ਮੇਰੇ ਪਿਓ ਦੇ ਸਾਲੇ ਨੂੰ। ਫੜਾ ਹੀ ਨਹੀਂ ਗਿਆ ਨੀ ਤੂੰ ਲੱਗਦਾ ਇੱਥੋਂ ਤਕੜਾ ਸੀ ਇਹ।
ਕੀ ਮੂੰਹ ਮੈਂ ਮਰ ਜਾ।
ਪਹਿਲਾਂ ਬਾਤ ਕੇ ਉਹ ਮਾਗਰੀ ਪੈ ਗਈਆਂ ਸੀ, ਲੈ ਗਏ ਬੱਠਲ ਜਾ। ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਉਹਨਾਂ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਵੀ ਕਹਿਤਾ ਵੀ ਤਿੰਨ ਕਿੱਲੇ ਬਾਹਣ ਦੇ ਆ, ਵਧੀਆ ਸੋਹਣਾ ਸੁਨੱਖਾ ਬਣਦਾ ਥਣਦਾ ਮੈਂ ਹੈਗਾ, ਚੱਕਰ ਕੀ ਹੈ ਇਹ? ਉਹਨਾਂ ਕਮਲਿਆਂ ਦੇ ਪਿੱਛੇ ਲੱਗੀਆਂ ਫਿਰਦੀਆਂ ਇਹ। ਇੱਕ ਬੁੜੀ ਕੋਲ, ਇਹਨਾਂ ਦੀ ਕੋਲੇ ਕਿਹੜੀ ਕੀਮਤੀ ਚੀਜ਼ ਹੈ ਯਾਰ? ਉਹ ਕੀਮਤੀ ਜਿਹੜੀ ਚੀਜ਼ ਆ ਨਾ, ਉਹ ਬੁੜੀ ਦੀ ਚੋਰੀ ਕਰਨੀ ਪਊ ਜਾ ਕੇ ਘਰੇ। ਫਿਰ ਇੱਕ ਛੱਡ ਦੋਨੇ ਆਉਣਗੀਆਂ, ਉਹ ਰੂੜੀ ਕੁੱਟ ਜਾ ਵੀ ਮਗਰ ਹੀ ਆਊਗਾ। ਦੇਖਦੇ ਆ ਚੱਲ।
ਹਾਂ, ਕੀ ਕਰਦਾ?
ਹਾਂ ਕੁਛ ਨਹੀਂ ਬਾਈ, ਮੈਂ ਤਾਂ ਬੇਬੇ ਦਾ ਪਤਾ ਲੈਣਾ ਹੈ।
ਚੋਰੀ ਕਰਦਾ ਓਏ?
ਨਾ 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 ਹਾਂ
ਓ ਚੋਰ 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 ਚੋਰ।
ਹੈਲੋ, ਓ ਚੋਰ ਭਾਜੀ, ਹੈਲੋ। ਮੈਨੂੰ ਲੱਗਦਾ ਪਤਾ ਨਹੀਂ ਬਾਹਰ ਮੁੜ ਗਿਆ।
ਮਰ ਜੇ ਫਿਰ।
ਗੱਲ ਪੈ ਜੂਗਾ। ਐ ਕਰ, ਚੱਕੋ ਬਾਹਰ ਸੁੱਟ ਕੇ ਜੀ, ਚੱਕੋ ਚੱਕੋ ਮੇਰਾ।
ਲੈ ਜਾਂਦਾ ਕੀਮਤੀ ਚੀਜ਼ ਇਹ ਮੌਜਾਂ ਨਾਲ।
ਆਹ ਲੈ ਵੀ ਚੱਲ ਗਏ, ਆਪਣਾ ਕੰਮ ਖਤਮ।
ਬਸ ਓਏ। ਬਲਾ ਸਾਡੇ ਵਾਲੇ ਤਾਂ ਉਹੀ ਭੱਜ ਲੈਣਗੇ, ਉਹੀ ਮੋਕ ਮਾਰਨ ਲੱਗ ਜਾਣਗੇ। ਅਖ ਚੱਲ ਗਏ ਉਹ ਬੂ ਤੇ ਜਿਉਂਦਾ ਵੱਟਣ ਜੋਕਰ।
ਵਾਹ ਓਏ ਮਿੱਤਰਾ, ਅੱਜ ਬਚਪਨ ਵਾਲੀ ਐਕਟਿੰਗ ਕੰਮ ਹੀ ਆ ਗਈ। ਬਾਲੇ ਭੈੜੀ ਆ ਉਹ ਖੁਰਚਣੀ ਜੀ, ਇੱਕ ਹੋਰ ਰੋੜੀ ਕੁੱਟ ਜਾ, ਹੁਣੇ ਧੌਣ ਫੜ ਲਈ ਲੈ ਮੇਰੀ। ਓਹੋ, ਜੇ ਨਾ ਐਕਟਿੰਗ ਕਰਦੇ ਤਾਂ ਮੰਨ ਗਏ ਸਾਰਾ ਟੱਬਰ ਮੇਰਾ ਸਾਲਾ ਵਿਹਲਾ ਹੀ ਹੈ ਯਾਰ, ਮੈਨੂੰ ਕੁੱਟਣ ਲੱਗ ਗਿਆ ਲੈ ਸਾਰਾ। ਐ ਮਾਰ ਜਾਓਗੇ ਤੁਸੀਂ ਮੈਨੂੰ।
ਕੀ ਸੋਚੀ ਜਾਂਦੇ ਹੋ? ਚਾਹ ਦੀ ਘੁੱਟ ਪੀ ਲਓ। ਆ ਬੇਬੇ ਨੇ ਤਾਂ ਨਾ ਸੱਚੀ ਮਨ ਉਲਝਾ ਰੱਖਿਆ। ਭਾਈ ਬੇਬੇ ਨੇ ਵੀ ਗਿੱਲਾ ਪੀਣਾ ਪਾ ਰੱਖਿਆਗਾ। ਜਿਹੜੀ ਕੋਈ ਹੈਗੀ ਹੈ ਚੀਜ਼ ਪਰੇ ਆਪਾਂ ਨੂੰ ਦੋਨਾਂ ਭੈਣ ਭਾਈਆਂ ਨੂੰ ਫੜਾ ਕੇ ਪਰੇ ਕਰੇ। ਵੱਡੇ ਨੂੰ ਦੇ ਦੇ ਕੁਛ ਭਾਈ, ਚੱਲ ਸਾਨੂੰ ਦੇ ਦੇ, ਅਸੀਂ ਕਿਹੜਾ ਐਂ ਕਹਿੰਦੇ ਵੀ ਸਾਨੂੰ ਕੱਲਿਆਂ ਨੂੰ ਦੇ ਦੇ।
ਓਏ ਉਹੀ ਤਾਂ ਰੌਲਾ, ਲੈ ਚੋਰ ਲੈ ਜਾਂਦਾ ਚੱਕ ਕੇ ਫੇਰ।
ਹਾਂ ਹੀ ਤਾਂ ਪਛਤਾਵਾ ਹੋ ਰਿਹਾ, ਅਗਲਾ ਲੈ ਕੇ ਹੁਣ ਹੋ ਜਾਂਦਾ ਬਹੁ ਬੀਟ ਲੈ ਝਾਕੀ ਜਾਂਦੀ, ਲੈ ਲੈਂਦੀ ਕੀਮਤੀ ਚੀਜ਼।
ਤੇ ਹੋਰ ਉਹ ਤਾਂ ਬਾਈ ਨੂੰ ਪਤਾ ਲੱਗ ਗਿਆ, ਜੇ ਨਾ ਪਤਾ ਲੱਗਦਾ ਹੋ ਗਿਆ ਸੀ ਕੰਮ।
ਵੱਡਾ ਬਾਈ ਜੇ ਨਾ ਆਉਂਦਾ ਆਪਾਂ ਨੂੰ ਕੀ ਪਤਾ ਲੱਗਦਾ, ਉਹਨੇ ਆ ਕੇ ਰੌਲਾ ਪਾਇਆ ਤਾਂ ਆਪਾਂ ਭੱਜੇ ਆ। ਉਹ ਤਾਂ ਕੱਲੇ ਤੋਂ ਕਿੱਥੇ ਲੋਟ ਆਉਂਦਾ ਸੀ, ਸਾਹਨ ਵਰਗਾ ਹੋਊ ਪਿਆਗਾ।
ਐਵੇਂ ਆ ਕਿ ਬੇਬੇ ਨੂੰ ਘੁਮਾ ਕੇ ਲਿਆਓ, ਬੇਬੇ ਨੂੰ ਚੀਜ਼ਾਂ ਲਿਆ ਦਿਓ, ਬੇਬੇ ਨੂੰ ਸੈਰ ਕਰਾ ਲਿਆਓ, ਬੇਬੇ ਖੁਸ਼ ਹੋ ਜੂ, ਚੀਜ਼ ਦੇ ਦੂ। ਲੈ ਆ ਹੋਰ ਹੀ ਭਾਣਾ ਵਰਤ ਗਿਆ ਸੀ।
ਨਾ ਭਾਈ ਆਖੋਗੇ ਫਿਰ ਸਾਡੀ ਮਾਂ ਨੂੰ ਐਂ ਕਹਿੰਦੀ ਹੈ ਜੱਸੀ, ਮਾਂ ਵੀ ਤੁਹਾਡੀ ਹੈ ਨਹੀਂ ਚੱਜ ਦੀ, ਇਹ ਬੁੜੀ ਹਿਸਾਬ ਚ ਨਹੀਂ ਆਉਂਦੀ। ਨਹੀਂ ਬੁੜਿਆਂ ਨੇ ਕੀ ਕਰਨਾ ਹੁੰਦਾ, ਜਿਹੜੀ ਕੋਈ ਚੀਜ਼ ਹੈ ਤੂੰ ਸਾਨੂੰ ਦੇ ਕੇ ਪਰੇ ਕਰ, ਰੋਟੀਆਂ ਖਾਣੀਆਂ ਨੇ ਤਾਂ ਖਾਈ ਚੱਲ ਤੂੰ।
ਤੇ ਹੁਣ ਮਾਂ ਮਿੰਨਤਾਂ ਕਰ ਸਕਦੇ ਆ, ਸਮਝਾ ਸਕਦੇ ਆ, ਕਹਿ ਸਕਦੇ ਆ, ਹੁਣ ਗਲ ਚ ਗੂਠਾ ਥੋੜੀ ਦੇ ਦਗੇ, ਜੰਮਿਆ ਪਾਲਿਆ ਉਹਨੇ।
ਜੰਮਿਆ ਪਾਲਿਆ ਤਾਂ ਹੈਗਾ, ਮੇਰਾ ਤਾਂ ਨਾ ਹੁਣ ਐਂ ਜੀ ਕਰਦਾ ਵੀ ਗਲ ਚ ਗੂਠਾ ਹੀ ਦੇ ਦੇ ਇਹ ਜੀ ਬੁੜੀ ਦੇ ਬੰਦਾ। ਸਾਰੇ ਟੱਬਰ ਨੂੰ ਉਲਝਾ ਰੱਖਿਆਗਾ, ਉਹਦੇ ਦਾ ਕੋਈ ਕੰਮ ਨਹੀਂ ਔੜਦਾ।
ਹੁਣ ਮੈਨੂੰ ਕੀ ਪਤਾ, ਕਹਿੰਦੀ ਕਿ ਜਿਹੜਾ ਸੇਵਾ ਵੱਧ ਕਰੂ ਉਹਨੂੰ ਦੇਊਗੀ। ਹੁਣ ਕਿਹੜਾ ਸੇਵਾ ਵੱਧ ਕਰਦਾ, ਕਿਹੜਾ ਘੱਟ ਕਰਦਾ, ਇਹ ਪਤਾ ਕਿਵੇਂ ਲੱਗੂ?
ਨਾ ਸੇਵਾ ਨੂੰ ਹੋਰ ਬੰਜ ਕੱਢ ਦਈਏ ਘਰੇ, ਜਿਹੋ ਜਿਹਾ ਹੈਗਾ ਰੋਟੀ ਪਾਣੀ ਚੰਗਾ ਦਿੰਨੀਆਂ ਗੀਆਂ। ਐਵੇਂ ਆਖੀ ਹੁਣ ਤਾਂ ਵੱਡੀ ਵੀ ਦਿੰਦੀ ਐ, ਭਾਵੇਂ ਅਗਲੀ ਲਾਲਚ ਨੂੰ ਹੀ ਦਿੰਦੀ ਐ। ਕਦੇ ਉਹ ਕੁਛ ਬਣਾ ਕਹਿੰਦੇ, ਕਦੇ ਮੈਂ ਕੁਛ ਬਣਾ ਕੇ ਦਿੰਦੀ ਆ। ਗੋਡੇ ਗਿੱਟੇ ਤੇਲ ਇਹਦੇ ਚੱਸ ਬੁਰੇ ਹਾਲ, ਅਸੀਂ ਤਾਂ ਸਾਰੇ ਯਤਨ ਕਰ ਲਏ, ਇਹ ਨਹੀਂ ਆਉਂਦੀ ਹਿਸਾਬ ਚ।
ਫਿਰ ਐਂ ਕਰ, ਮੇਰੇ ਕੋਲ ਇੱਕ ਸਕੀਮ ਆ।
ਛੇਤੀ ਦੱਸ ਫਿਰ ਤੂੰ ਸਕੀਮ ਜਿਹੜੀ ਹੈਗੀ ਆ।
ਨਹੀਂ, ਜੇ ਚੋਰ ਮੰਨ ਕੇ ਚੱਲ ਵੀ ਜੇ ਚੋਰ ਚੀਜ਼ ਲੈ ਜਾਂਦਾ ਆਪਣੀ ਚੱਕ ਕੇ ਲਈ ਜਾਂਦਾ, ਤੇ ਜੇ ਆਪਾਂ ਪਾਸਾ ਆਸਾ ਕਰਕੇ ਬੋਝ ਬਚਾ ਕੇ ਤੇ ਆਪਾਂ ਚੱਕ ਲਗੇ, ਨਾਲੇ ਘਰ ਦੀ ਗੱਲ ਘਰੇ ਰਹਿ ਜੂ।
ਗੱਲ ਤਾਂ ਤੁਹਾਡੀ ਠੀਕ ਹੈ, ਆਹ ਵੀ ਗੱਲ ਵਧੀਆ, ਨਾਲੇ ਬੁੜੀ ਜੀ ਟਿਕ ਜੂ ਮਿੰਟ ਚ।
ਹੋਰ ਨਾਲੇ ਆਪਾਂ ਕਹਿ ਦਿਆਂਗੇ ਬਾਅਦ ਚ ਵੀ ਚੋਰੀ ਹੋ ਗਈ, ਚੋਰੀ ਹੋ ਗਈ, ਚੋਰੀ ਹੋ ਗਈ।
ਨਾਲੇ ਊਂ ਵੀ ਇਹਨੇ ਕਿਹੜਾ ਹਿੱਕ ਤੇ ਧਰ ਕੇ ਲਿਜਾਣਾ, ਸਿਵਿਆਂ 'ਚ ਤਾਂ ਲੱਤਾਂ ਨੇ, ਕੀਮਤੀ ਚੀਜ਼ ਕੀਮਤੀ ਚੀਜ਼ ਲਾਈ ਤੇ ਸਾਨੂੰ ਫੜਾ ਦੇ। ਮੈਂ ਤਾਂ ਕਹਿੰਦੀ ਹਾਂ ਹੀ ਕਰੋ, ਆਸਾ ਪਾਸਾ ਦੇ।
ਆਪਾਂ ਚੱਕ ਲੈਨੇ ਆ, ਆਪਾਂ ਚੱਕ ਲੈਨੇ ਆ, ਤੇ ਜਦੋਂ ਬੁੜੀ ਨੇ ਭਾਲੀ ਕਹਿੰਦਾਂਗੇ ਚੋਰੀ ਹੋ ਗਈ ਹੋਣੀ ਆ, ਸਾਨੂੰ ਕੀ ਪਤਾ, ਤੇ ਆਪਾਂ ਚੁੱਪ ਕਰਕੇ ਅੰਦਰ ਖਾਤੀ ਰੱਖ ਲਾਂਗੇ।
ਹਾਂ, ਚੋਰ ਤਾਂ ਆਈ ਬੜਾ ਸੀ, ਕਹਿੰਦਾ ਕਿ ਹੋਰ ਆ ਗਿਆ ਹੋ ਕੋਈ ਭਾਈ, ਸਾਨੂੰ ਕੀ ਪਤਾ ਲੱਗਦਾ।
ਹੋਰ ਲੈ ਗਿਆ ਹੋਊਗਾ। ਐ ਕਰ ਫਿਰ ਆਪਾਂ ਲਾਉਣੇ ਆ ਸਕੀਮ ਚੱਕਣ ਵਾਲੀ
ਹੋਰ ਅੱਜ ਤਾਂ ਨਾ ਜੀ ਇਹ ਕੰਮ ਕਰ ਦੋ, ਹੁਣ ਤਾਂ ਸਿਰ ਤੋਂ ਪਾਣੀ ਲੰਘਿਆ ਪਿਆ, ਹੁਣ ਤਾਂ ਮੇਰੇ ਹੋਰ ਹੁਣ ਤਾਂ ਸਬਰ ਦਾ ਉੱਥੇ ਪੈਂਦੀ ਤਾਂ ਇਹ ਇੱਥੇ ਹੀ ਹੈ।
ਹੈ। ਹੂੰ ਦੇਖ ਬੇਬੇ ਦੇਖ ਕਿੱਥੇ ਪਈ ਆ। ਐ ਕਰ ਫਿਰ ਆਪਾਂ ਚੱਲਦੇ ਆ, ਜਾ ਬੋਝ ਬਚਾ ਕੇ ਕਰੀਏ ਹੱਥ ਸਾਫ। ਆ ਜਾ। ਸੁੱਤੀ ਪਈ ਆ ਬੇਬੇ ਤਾਂ।
ਬੇਬੇ ਬੇਬੇ ਬੇਬੇ, ਹਾਏ ਤੇਰੀ ਕੀਮਤੀ ਚੀਜ਼ ਚੱਕ ਲਈ ਤੀ ਬੇਬੇ ਇਹਨਾਂ ਨੇ।
ਓਹੋ, ਮੈਂ ਤਾਂ ਐ ਦੇਖਦੀ ਸੀ, ਮੈਂ ਕਿਹਾ ਅੱਜ ਬੇਬੇ ਕਦੋਂ ਦੀ ਉੱਠੀ ਨਹੀਂ, ਮੈਨੂੰ ਫਿਕਰ ਜਾ ਹੋ ਗਿਆ।
ਤੇ ਹੋਰ ਅਸੀਂ ਕੀਮਤੀ ਚੀਜ਼ ਕਿੱਥੋਂ ਚੱਕੀ ਆ? ਅਸੀਂ ਤਾਂ ਐ ਦੇਖਣਾ ਸੀ ਬੇਬੇ ਵੀ ਕਿੰਨਾ ਚਿਰ ਹੋ ਗਿਆ ਤੂੰ ਉੱਠੀ।
ਹੋਰ ਮੈਂ ਚੱਲ ਕੁਛ ਖਾ ਪੀ ਲੂ ਉੱਠ ਕੇ।
ਐ ਭਾਲ ਦਿਓ ਵੀ ਮਰ ਗਈ ਹੂੰ, ਮਰੀ ਪਈ ਭਾਲ ਦਿਓ।
ਲੈ ਦੇਖ ਲੈ, ਐ ਬੇਬੇ ਤਾਂ ਪੁੱਠੇ ਪਾਸੇ ਗੱਲ ਲੈ ਜਾਂਦੀ ਆ। ਭਲਾ ਮਰੀ ਕਾਹਤੋਂ ਭਾਲਦੇ ਆ ਬੇਬੇ, ਹੋਰ ਹੀ ਤੂੰ ਤਾਂ ਬੋਲੀ ਨਹੀਂ ਰਹਿਣੀ। ਮੈਨੂੰ ਤਾਂ ਨਾ ਐ ਹੋ ਗਿਆ, ਮੈਂ ਕਿਹਾ ਬੇਬੇ ਕਦੋਂ ਦੀ ਉੱਠੀ ਨੀ, ਕੋਈ ਚਾਹ ਪਾਣੀ ਪੀ ਲੂ ਉੱਠ ਕੇ ਚੱਲ।
ਓਏ ਸ਼ਰਮ ਮੰਨੋ ਓਏ, ਘਰੇ ਲੱਗੇ ਤੁਸੀਂ ਚੋਰੀ ਕਰਨ ਹੈ।
ਬਾਈ ਚੋਰੀ ਕਿੱਥੋਂ ਕਰਦੇ?
ਦੇਖਿਆ ਮੈਂ ਆਪ ਸਾਡੇ ਹੱਥ ਦੇਖੀ ਆ ਬੇਬੇ।
ਲੈ ਬਾਈ ਤੂੰ ਵੀ ਲੱਗ ਗਿਆ।
ਓ ਨਾ ਨਾ ਨਾ, ਤੁਹਾਨੂੰ ਭੁਲੇਖਾ ਪੈ ਗਿਆ, ਅਸੀਂ ਤਾਂ ਬੇਬੇ ਕੋਲੇ ਉਹੀ ਆਏ ਸੀ।
ਉਹ ਕਿੱਥੋਂ ਆਈ ਸੀ? ਤੇਰੇ ਹੱਥ 'ਚ ਤਾਂ ਸੀਗੀ ਚੀਜ਼।
ਲੈ ਦੇਖ ਲੈ ਬਾਈ ਨੇ ਵੀ ਐ ਕਹਿਤਾ।
ਬੇਬੇ ਬੇਬੇ ਚ- ਚੱਕੀ ਚੀਜ਼ ਇਹਨਾਂ ਨੇ ਤੇਰੀ ਬਾਅਦ ਚ ਰੱਖੀ ਆ, ਦੇਖੇ ਤੂੰ ਰੌਲਾ ਪਾਏ ਤੂੰ। ਸ਼ਰਮ ਮੰਨੋ ਮਾੜੀ ਮੋਟੀ।
ਕਾਹਨੂੰ ਬੇਬੇ, ਕਾਹਨੂੰ ਬੇਬੇ, ਤੈਨੂੰ ਪਤਾ ਹਰ ਇੱਕ ਨੂੰ ਆਪੋ ਆਪ ਦਾ ਲਾਲਚ ਆ। ਬਾਈ ਨੇ ਕਿਹੜਾ ਹੁਣ ਸਾਨੂੰ ਐ ਦੇਖਿਆ, ਸਰਾਣੇ ਖੜੇ ਆ ਇਸ ਤਾਂ ਤੇਰੇ, ਮੈਂ ਤਾਂ ਊਂ ਦੇਖਦੀ ਸੀ।
ਉਹੀ ਰੌਲਾ ਪਾ ਲਿਆ ਇਹਨਾਂ ਨੇ ਬਿਨਾਂ ਗੱਲ ਤੋਂ।
ਕਾਹਨੂੰ ਬੇਬੇ ਤੇਰੀ ਚੀਜ਼ ਉੱਤੇ ਘੁੰਮਦੇ ਫਿਰਦੇ ਨੇ ਦੋਨੇ ਘੁੰਮਦੇ।
ਚਾਰੇ ਹੀ ਹੋ, ਕੱਟ ਕੋਈ ਨਹੀਂ। ਉਹ ਜਵਾਕ ਵੀ ਮਗਰ ਲਾ ਛੱਡੇ ਨੇ।
ਅਸੀਂ ਬੇਬੇ ਕਦੋਂ ਕੋ ਘੁੰਮਦੇ ਆ, ਅਸੀਂ ਤਾਂ ਕੰਮ ਵਾਹਵਾ ਦੇਖ ਲਿਆ।
ਚੱਲ ਚੱਲ, ਐਵੇਂ ਮਰੀ ਜਾਂਦੇ ਆ।
ਚੱਲ ਕੋਈ ਨੀ ਬੇਬੇ, ਚੱਲ ਮੈਂ ਕੋਈ ਲਿਆਉਣੀ ਚਾਹ ਪਾਣੀ ਤੈਨੂੰ, ਕਰ ਲੈ ਆਰਾਮ,
ਪੈ ਜਾ ਤੂੰ, ਆਰਾਮ ਕਰ ਲੈ, ਲਿਆਉਣਾ ਤੇਰੇ ਵਾਸਤੇ ਬਣਾ ਕੇ।
ਬੇਬੇ ਬੇਬੇ ਐਂ ਕਰ, ਇਹ ਚੀਜ਼ ਤੂੰ ਮ- ਦੇ ਦੇ ਮੈਨੂੰ, ਮੈਂ ਸਾਂਭ ਕੇ ਰੱਖ ਲੈਣਾ।
ਐਵੇਂ ਨਾ ਹੁਣ ਸੋਚੀ ਜਾਈ।
ਜਾਓ ਜਾਓ, ਪੈ ਜਾਣ ਦੇ ਬਿੰਦ, ਪੈਣ ਕਿਹੜਾ ਦਿੰਦੇ ਨੇ।
ਉਹ ਚੋਰ ਲੈ ਜੂ ਕੋਈ ਚੱਕ ਕੇ ਪਹਿ- ਪਹਿਲਾਂ ਵਰਗਾ ਹੋਰ।
ਕੋਈ ਨਹੀਂ ਜਾਂਦਾ, ਭੱਜ।
ਆ ਚੱਲੀਏ ਜੀ।
ਇਹ ਨਹੀਂ ਮੰਨਦੀ, ਪਤਾ ਨਹੀਂ ਕਿਹੇ ਜੀ ਬੁੜੀ ਐ।
ਹੈ
ਜਿਹੜੀ ਤੁਹਾਡੇ ਘਰ ਕੀਮਤੀ ਚੀਜ਼ ਤੈਨੂੰ ਉਹਦਾ ਪਤਾ ਲੱਗਿਆ ਕੀ ਹੈ?
ਮੇਰੀ ਦਾਦੀ ਨੇ ਨਾ ਸੰਦੂਕ 'ਚ ਇੱਕ ਲਾਟੂ ਜਿਹਾ ਕੱਢਿਆ ਗਾ ਤੇ ਉਹਦੇ ਵਿੱਚ ਆ ਕੋਈ ਕੀਮਤੀ ਚੀਜ਼।
ਅੱਛਾ, ਤੇ ਉਹ ਖੋਲਿਆ ਤੁਸੀਂ?
ਹੂੰ ਉਹ ਲਾਟੂ ਜਿਹਾ ਤਾਂ ਖੋਲਿਆ ਨਹੀਂ। ਮੇਰੀ ਦਾਦੀ ਕਹਿੰਦੀ ਜਿਹੜੀ ਮੇਰੀ ਵੱਧ ਸੇਵਾ ਕਰੂ ਮੈਂ ਤਾਂ ਉਹਨੂੰ ਦਊਂਗੀ।
ਫਿਰ ਤੇਰੀ ਮੰਮੀ ਨੂੰ ਕਹਿ ਕੇ ਉਹਦੀ ਸੇਵਾ ਕਰੇ।
ਮੰਮੀ ਕਰਦੀ ਹੈ ਮੇਰੀ ਬਥੇਰੀ ਸੇਵਾ, ਕੋਈ ਮੈਗੀ ਬਣਾਉਂਦੀ ਹੈ ਖਵਾ ਕੇ, ਕੋਈ ਸੇਵੀਆਂ ਬਣਾਉਂਦੀ ਆ, ਬਥੇਰੀ ਸੇਵਾ ਕਰਦੇ ਆ, ਹਜੇ ਵੀ ਨਹੀਂ ਦੱਸਦੀ।
ਚੱਲ ਚੱਲ ਹੁਣ ਮੈਂ ਚੱਲਦੀ ਆ, ਤੇ ਤੂੰ ਨਾ ਜਦੋਂ ਪਤਾ ਲੱਗੇ ਕੀਮਤੀ ਚੀਜ਼ ਤੂੰ ਮੈਨੂੰ ਦੱਸਦੀ ਚੰਗਾ, ਪੱਕਾ ਦੱਸਦੀ।
ਚੰਗਾ। ਦੱਸ।
ਨੀ ਕੁੜੀਏ, ਆਹ ਕਿਵੇਂ ਆਈ ਸੀ?
ਕਾਪੀ ਲੈਣ ਆਈ ਸੀ।
ਨੀ ਕਿਹੜੀਆਂ ਕਾਪੀਆਂ ਲੈਣ ਆਉਂਦੀਆਂ ਨੇ, ਘਰ ਦਾ ਭੇਤ ਲੈਂਦੀਆਂ ਫਿਰਦੀਆਂ ਨੇਗੀਆਂ, ਤਾਂ ਕਨਸੋਹਾਂ ਲੈਂਦੀਆਂ ਫਿਰਦੀਆਂ ਨੇ। ਹੋਰ ਕੀ ਕਹਿੰਦੀ ਸੀਗੀ?
ਐਂ ਕਹਿੰਦੀ ਸੀਗੀ ਵੀ ਪਹਿਲਾਂ ਤਾਂ ਕਹਿੰਦੀ ਕਾਪੀ ਦੇ ਦੇ, ਫਿਰ ਮੈਂ ਦੇਤੀ। ਕਹਿੰਦੀ ਸੰਦੂਕ 'ਚ ਜਿਹੜੀ ਚੀਜ਼ ਸੀ ਤੇਰੀ ਦਾਦੀ ਦੀ ਪਤਾ ਲੱਗੀ? ਮੈਂ ਕਿਹਾ ਪਤਾ ਨਹੀਂ ਲੱਗੀ ਉਹ ਤਾਂ।
ਆਹ ਦੇਖ, ਤੁਸੀਂ ਕਮਲਾ ਟੱਬਰੋਂ ਬਿਠਾ ਲੈਂਦੀ ਹੋ ਇੱਥੇ, ਕਾਪੀਆਂ ਦੇ ਬਹਾਨੇ ਆਉਂਦੀਆਂ ਨੇ। ਪੁੱਛੀ ਕਿ ਨਾ ਉਹਨੇ ਸਾਮੀ ਗੱਲ? ਤੁਸੀਂ ਨਾ ਘਰ ਦਾ ਭੇਤ ਦੇ ਦਿਓ, ਪਹਿਲੀ ਨੀ ਆਪਣੇ ਕੁਛ ਹੱਥ ਲੱਗਦਾ, ਉਹ ਬੁੜੀ ਪਹਿਲੀ ਨੀ ਆਉਂਦੀ ਹਿਸਾਬ 'ਚ। ਹੁਣ ਨਾ ਇਹਨੂੰ ਕਾਪੀ ਗੁੱਪੇ ਇੱਥੇ ਦੇਈ, ਐਵੇਂ ਨਾ ਗਜਾਓ ਇੱਥੇ ਲੈ ਕੇ ਭੇਤ ਤੇ ਹੋਰ ਭੇਜ ਦੇਣਗੀਆਂ ਕਿਸੇ ਨੂੰ, ਐ ਨੀ ਪਤਾ ਆਪ ਲੈ ਜਾਣ ਚੱਕ ਕੇ। ਬੇਬੇ ਦਾ ਕੀ ਪਤਾ ਕਿਹੜੇ ਵੇਲੇ ਨੀਂਦ ਵੀ ਆ ਜਾਂਦੀ, ਅੱਖ ਵੀ ਲੱਗ ਜਾਂਦੀ ਹੈਗੀ। ਤਾਂ ਜਮਾ ਕਮਲਾ ਟੱਬਰੋਂ। ਲੈ ਦੱਸ ਤਾਂ ਫਿਰ ਤੂੰ ਉਹਨੂੰ ਹੈ ਸਾਰਾ ਕੁਛ।
ਨਾ, ਮੈਂ ਤਾਂ ਕੁਛ ਨਹੀਂ ਦੱਸਿਆ।
ਕਾਪੀ ਕਾਹਨੂੰ ਲੈਣ ਆਈ ਆ? ਆਈ ਤਾਂ ਇਹ ਬਹਾਨੇ ਨਾਲ ਹੈ। ਇਹ ਤਾਂ ਬਾਲੀਆਂ ਚਤਰ ਨੇ ਆਪਦੀ ਮਾਂ ਵਰਗੀਆਂ, ਉਹਦੀ ਮਾਂ ਬਥੇਰੀ ਚੰਟ ਆ, ਆਪ ਵੀ ਉਹਦੇ ਵਰਗੀਆਂ ਨੇ। ਆ ਤੁਸੀਂ ਉਹ ਕਮਲਾ ਸਾਰਾ ਟੱਬਰ।
ਰਲਾਤਾ ਬੜਾ, ਦੇਖੀਏ ਹੋਰ ਕੀ ਰਹਿ ਗਿਆ।
ਆ ਮੇਰੀ ਗੱਲ ਸੁਣੋ ਜੀ, ਤੁਸੀਂ ਤਾਂ ਸਾਰਾ ਦਿਨ ਡੰਗਰ- ਡੰਗਰਾਂ 'ਚ ਡੰਗਰ ਹੋਏ ਰਹਿਣੇ ਹੋਗੇ।
ਕੀ ਹੋ ਗਿਆ ਹੁਣ? ਉਹ ਸਾਂਭਣਿਆ ਫਿਰ, ਡੰਗਰ ਹੀ ਸਾਂਭਣੇ, ਹੁਣ ਕੌਣ ਸਾਂਭੂਗਾ?
ਮੇਰੀ ਗੱਲ ਸੁਣੋ, ਜਿਹੜਾ ਬੀਬੀ ਦਾ ਕੀਮਤੀ ਸਮਾਨ ਆ ਨਾ, ਉਹ ਆਪਾਂ ਨਾ ਚੱਕ ਲਈਏ।
ਹਾਂ ਬੋਲ। ਹੂੰ। ਨਾ ਨਾ, ਤੂੰ ਬੇਬੇ ਦੀ ਉਹਨੂੰ ਸੇਵਾ ਕ- ਕਰਕੇ ਫੇਰ ਮਨਾ। ਚੋਰੀ ਵਾਲਾ ਕਾ ਕੰਮ ਨਹੀਂ ਆਪਾਂ ਕਰਦੇ, ਮਾੜਾ ਕੰਮ ਹੁੰਦਾ।
ਪਹਿਲਾਂ ਮੇਰੀ ਤਾਂ ਗੱਲ ਸੁਣ ਲਓ, ਉਹਦੇ ਤਾਂ ਉਹ ਚੋਰ ਆ ਗਿਆ ਤੀ, ਕੱਲ ਆਪਾਂ ਨੇ ਛੋਟੇ ਫੜੇ ਨੇਗੇ, ਉਹ ਚੱਕਦੇ ਤੀ।
ਹਾਂ। ਹੂੰ।
ਜੇ ਆਪਾਂ ਚੱਕ ਲਈਏ ਫਿਰ ਕਿੱਡੀ ਕੁ ਗੱਲ ਹੈਗੀ।
ਆਪਾਂ ਕਿਉਂ ਚੱਕੇ ਯਾਰ, ਚੋਰੀ ਮਾੜੀ ਹੁੰਦੀ ਆ, ਠੀਕ ਹੈ ਨਾ? ਉਹਦਾ ਛੋਟਾ ਹੈਗਾ, ਚੱਲ ਜੇ ਜਵਾਕ ਅਗਲਾ ਮੈਨੂੰ ਕੀ ਆਖੂਗਾ?
ਓਹੋ ਜੀ, ਮੇਰੀ ਗੱਲ ਸੁਣਿਆ ਕਰ ਤੂੰ।
ਹਾਂ ਬੋਲ।
ਦੇਖ, ਬੇਬੇ ਨੂੰ ਇਹ ਸਵਾਟਰਾਂ ਵੀ ਬੁੰਨ ਕੇ ਦੇਤੀਆਂ, ਕੋਟੀਆਂ ਵੀ ਬੁਣਤੀਆਂ, ਤੁਸੀਂ ਨੇ ਸੂਟ ਵੀ ਲਿਆ ਤੇ ਜੁੱਤੀ ਵੀ ਲਿਆ ਤੇ।
ਹੂੰ। ਹੂੰ।
ਭਾਈ ਮੈਥੋਂ ਸੇਵਾ ਨਹੀਂ ਹੁੰਦੀ ਹੈਗੀ, ਮੈਂ ਹੀ ਨਹੀਂ ਕਰਦੀ ਹੈਗੀ। ਮੇਰੇ ਤਾਂ ਐ ਜੀ ਕਰਦਾ ਵੀ ਗਲ ਗੁੱਠਾ ਦੇ ਦਾਂ ਹੁਣ ਉਹਦੇ।
ਆਏ ਕਿਵੇਂ ਗੁੱਠਾ ਦੇਈ ਤੂੰ? ਗੱਲ ਚ ਉਹਨੇ ਪਾਲਿਆ ਹੈਗਾ, ਜੰਮਿਆ ਹੈਗਾ, ਐਂ ਗੁੱਠਾ ਕਿਵੇਂ ਦੇ ਦੀ ਗੱਲ ਚ ਤੂੰ?
ਕੀਮਤੀ ਸਮਾਨ ਸਮਾਨ ਤਾਂ ਦਿੰਦੀ ਨਹੀਂ ਹੈਗੀ, ਤੈਨੂੰ ਬਾਹਲੀ ਮੇਰ ਆਉਂਦੀ ਹੈ ਬੇਬੇ ਦੀ।
ਉਹ ਮੇਰ ਦੀ ਗੱਲ ਨਹੀਂ ਹੁੰਦੀ, ਚੱਲ ਦੇ ਦੂ, ਕੋਈ ਗੱਲ ਨਹੀਂ। ਵੈਸੇ ਗੱਲ ਸੋਚਣ ਵਾਲੀ ਇਹ ਵੀ ਹੈ ਵੀ ਵੱਡਾ ਤਾਂ ਜੇ ਕੋਈ ਚੱਕ ਕੇ ਲੈ ਗਿਆ।
ਹੂੰ।
ਇੱਥੇ ਬੈਠ ਵੀ ਜੇ ਚੋਰ ਚੱਕ ਕੇ ਲੈ ਜਾਂਦਾ ਹਨਾ, ਤਾਂ ਵੀ ਆਪਣੇ ਹੱਥੋਂ ਜਾਣੀ ਸੀ।
ਹਾਂ।
ਜੇ ਛੋਟਾ ਚੱਕ ਲੈਂਦਾ ਤਾਂ ਵੀ ਜਾਣੀ ਸੀ।
ਜਾਣੀ ਸੀ।
ਗੱਲ ਤਾਂ ਤੇਰੀ ਠੀਕ ਹੈ ਵੀ ਜੇ ਆਪਾਂ ਚੱਕ ਲਈਏ, ਪਤਾ ਤਾਂ ਲੱਗਣਾ ਹੀ ਨਹੀਂ।
ਹਾਂ, ਲੱਗਣਾ ਨਹੀਂ।
ਆਪਣੇ ਹੱਥ ਆ ਗਈ ਤਾਂ ਪਾਉ ਬਾਰ ਆਪਣੀਆਂ ਨਾ ਉਹਨੂੰ ਪਤਾ ਲੱਗਣਾ ਛੋਟ, ਨਾ ਪਤਾ ਲੱਗਣਾ ਬੇਬੇ ਨੂੰ।
ਹਾਂ ਹੀ ਕਰਦੇ ਆ। ਹਾਂ, ਚੱਲੀਏ ਅੱਛਾ ਚਲ।
ਚੱਲ ਫਿਰ ਆ ਚੱਲ ਗਏ, ਦੇਖਦੇ ਬੇਬੇ ਕੀ ਕਰਦੀ ਹੈ। ਚੱਲ।
ਕੋਈ ਨਹੀਂ, ਇੱਥੇ ਮਾੜਾ ਜਿਹਾ ਜਾਇਆ ਮੈਂ ਇੱਧਰ ਤੇ ਧਰ ਜੰਨੀ ਆ ਕੇ ਚੱਕ ਨਹੀਂ।
ਫੜ ਲੈ ਫੜ ਲੈ ਫੜ ਲੈ ਫੜ ਲੈ ਬੇਬੇ, ਆ ਜਾ ਆ ਜਾ, ਮੈਨੂੰ ਲੱਗ ਗਿਆ ਪਤਾ।
ਉਹ ਨਹੀਂ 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 ਨਹੀਂ
ਬੇਬੇ ਆ ਦੇਖ, ਆ ਚੱਕ ਲੈ। ਜੱਸੀ ਆ ਜਾ ਭੱਜ ਕੇ, ਫੜ ਲੈ। ਆ ਦੇਖ, ਆ ਚੋਰੀ ਕਰੀ ਜਾਂਦੇ ਆ।
ਓਏ ਮਰ ਜਾ, ਆਪਾਂ ਨੂੰ ਚੋਰ ਕਹਿੰਦੇ ਸੀ, ਚੋਰ
ਉਹ ਨਹੀਂ
ਹਾਂ
ਮੇਰੇ
ਤਾਂ ਇਹ ਆਪ ਨੇ।
ਨਹੀਂ
ਪਿਓ ਦੇ ਸਾਲੇ ਮੁੱਤਣ ਵੀ ਨਹੀਂ ਜਾਣ ਦਿੰਦੇ, ਚਾਰੇ ਮਗਰ
ਹਾਂ ਸਹੀ ਗੱਲ ਹੈ।
ਉਹ ਚੋਰ,
ਲੱਗ ਜਾਂਦੇ।
ਕਿਉਂ ਫੜ ਲੈ ਨਾ?
ਉਹ ਚੋਰੀ ਨਹੀਂ ਕੀਤੀ, ਸਾਹਮਣੇ ਸੀ, ਚੱਕ ਕੇ ਲਈ ਉੱਥੋਂ ਕੋਈ।
ਹੂੰ
ਲੈ ਦੇਖ ਲੈ, ਸਾਹਮਣੇ ਸੀ ਘਰੋਂ ਹੀ ਚੱਕ ਕੇ ਚਤਰਾਈਆਂ ਤਾਂ ਦੇਖ ਲੈ ਕਰਦੇ।
ਹਾਂ ਤੇ ਬੇਬੇ ਤਾਂ ਫੜ ਕੇ ਸਾਂਭ ਲੈਂਦੇ, ਚੋਰ ਕੋ ਚੱਕਦੇ ਹੋ? ਹਾਂ ਲੈ,
ਲੈ ਦੀਦੀ ਫਿਰ ਕੀ ਹੋ ਗਿਆ, ਅਸੀਂ ਚੱਕ ਕੇ ਸਾਂਭਦੇ ਤੀ ਵੀ ਕੋਈ ਹੋਰ ਨਾ ਚੱਕ ਕੇ ਲੈ ਜੇ।
ਨਹੀਂ ਪਤਾ ਹੀ ਆ ਭੈਣੇ ਸਾਨੂੰ ਤਾਂ ਉਹਦੇ ਚੋਰ ਚੋਰ ਕਹਿਤਾ ਮਿੰਟ 'ਚ।
ਆਹੋ
ਹਾਂ ਬਾਈ ਨੇ ਦੇਖ ਕੇ
ਸਾਰਾ ਪਿੰਡੀ ਬੇਬੇ ਦੇ ਮਗਰ ਲੱਗ ਰਿਹਾ ਹੈਗਾ ਚੀਜ਼ ਪਿੱਛੇ।
ਬੇਬੇ ਤੂੰ ਤਾਂ ਆਪ ਗਿੱਲਾ ਪੀਣਾ ਪਾ ਰੱਖਿਆ, ਪਰ ਜਿਹੜਾ ਕੁਛ ਆਏਗਾ ਚੱਕ ਕੇ ਫੜਾ ਦੇ ਤੂੰ ਵੰਡ ਕੇ।
ਕੋਈ ਨਹੀਂ, ਕੋਈ ਟਾਈਮ ਆਊਗਾ ਫੜਾ ਦੂੰ।
ਇਹਦਾ ਨਾ ਟਾਈਮ ਆਇਆ,
ਨਹਾਉਣ ਜਾਂਦੀ ਆ, ਮੂਤਣ ਜਾਂਦੀ ਆ, ਮਗਰ ਲੱਗ ਲੈਂਦੇ ਨੇ, ਮਗਰ ਲੱਗ ਲੈਂਦੇ ਨੇ। ਕੀ ਸ਼ਰਮ ਲਈ ਇਹਨਾਂ ਦੀ। ਧੱਕਾ ਨਾ ਕਰਿਓ ਆਪ ਕੰਮ, ਬੁੜੀ ਦੀਆਂ ਕੀਮਤੀ ਚੀਜ਼ਾਂ ਦੀ ਨਿਗਾਹ ਰੱਖਿਆ।
ਆਪਾਂ ਨੂੰ ਕਹਿੰਦੇ ਸੀ, ਆ ਦੇਖ ਆਪ ਚੋਰੀ ਕਰਦੇ ਫੜੇ ਗਏ ਨਾ ਹੁਣ ਸਾਨੂੰ
ਅਸੀਂ
ਉਹ ਤਾਂ ਹੁਣ ਪਤਾ ਹੀ
ਕਹਿੰਦੇ।
ਵੀ ਚੋਰੀ ਕਰਦੇ ਸੀ।
ਹੈਗਾ।
ਹਾਂ
ਤੁਸੀਂ ਕਿਹੜਾ ਕਰਦੇ ਨਹੀਂ ਸੀ।
ਓਏ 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 ਗੱਲ ਸੁਣ।
ਹਾਂ
ਜੇ ਆਪਾਂ ਚਾਰੇ ਚੱਕ ਲਈਏ ਰਲ ਕੇ ਫਿਰ ਕਿਵੇਂ ਰਹੂਗਾ?
ਹਾਂ
ਚਾਰੇ ਇੱਕਾ ਕਰ ਲਓ, ਮੈਂ ਤਾਂ ਆਪ ਕਹਿੰਦੀ ਹਾਂ ਚੰਗੇ ਰਹਾਂਗੇ।
ਫੇਰ ਐ ਕਰਦੇ ਆ ਸਕੀਮ, ਆਪਾਂ ਐ ਕਰਦੇ ਆ ਵੀ ਮੇਰੀ ਗੱਲ ਸੁਣੋ, ਆਪਾਂ ਚਾਰੇ ਜਣੇ ਚੱਕ ਲੈਨੇ ਆ ਕੀਮਤੀ ਚੀਜ਼ ਬੇਬੇ ਦੀ, ਠੀਕ ਆ? ਤੇ ਆਪਾਂ ਦੋ ਹਿੱਸੇ ਕਰ ਲਾਂਗੇ, ਅੱਧੀ ਤੁਹਾਡੀ ਅੱਧੀ ਸਾਡੀ, ਫੇਰ ਤਾਂ ਠੀਕ ਹੈ।
ਠੀਕ ਹੈ
ਨਾਲੇ ਘਰ ਚ ਰਹਿ ਜੂਗੀ ਗੱਲ।
ਠੀਕ ਆ ਜੀ,
ਨਾ ਭਰਾਵਾ, ਗਲਤ ਗੱਲ ਹੈ।
ਤੇ ਘਰ ਚ ਤੇ ਨਾਲੇ ਹੋਰ ਆ, ਜੇ ਕੱਲ ਨੂੰ ਕੋਈ ਰੌਲਾ ਪਿਆ ਤੇ ਆਪਾਂ ਸਾਰੇ ਜਣੇ ਰਲ ਕੇ ਕਹਿ ਲਾਂਗੇ ਵੀ ਸਾਡੇ ਤਾਂ ਚੋਰੀ ਹੋ ਗਈ, ਅਸੀਂ ਦੇਖਿਆ ਚੋਰ ਚੱਕ ਕੇ ਲੈ ਜਾਂਦਾ।
ਬਸ ਭੋਗ ਹੀ ਨਾ ਪਾਇਓ ਗੱਲ ਦਾ।
ਹਾਂ
ਹਾਂ
ਛੱਡ ਪਰੇ,
ਨਾ ਧੱਕਾ ਮੇਰੇ ਨਾਲ,
ਕਿਉਂ
ਧੱਕਾ ਬਈ ਕਾਹਦਾ ਕਰਦਾ।
ਮੇਰੇ ਦੋ ਦੋ ਕੁੜੀਆਂ,
ਯਾਰ, ਇੱਕ ਤਾਂ ਇਹ ਸਿਆਪਾ ਜਵਾਕਾਂ ਦਾ ਲੈ ਕੇ ਬਹਿ ਜੂ।
ਚੱਲ ਕੋਈ
ਹੋਰ
ਉਹ ਜਵਾਕਾਂ ਦਾ ਹੁੰਦਾ ਨਹੀਂ ਯਾਰ, ਫਿਰ ਜਵਾਕਾਂ ਦੇ।
ਤੇ ਜੰਮਣ ਵੇਲੇ ਦੇਖਣਾ ਸੀਗਾ, ਹੁਣ ਤੇਰੇ ਦੋ ਕੁੜੀਆਂ।
ਚੱਲ ਮੇਰੀ ਗੱਲ ਸੁਣ, ਦੋਨੇ ਭਾਈ ਭਾਈ ਲੜੋ ਨਾ ਤੁਸੀਂ, ਜਿਹੜੀ ਚੀਜ਼ ਹੈਗੀ ਦੋਨੇ ਵੰਡ ਕੇ ਲੈ ਲਾਂਗੇ, ਲੜਿਆ ਨਹੀਂ ਕਰਦੇ, ਊਂ ਜਲੂਸ ਦਿਖਾਉਂਦੇ।
ਬਾਈ ਮੇਰੀ ਗੱਲ ਸੁਣ ਲਾ
ਬਾਈ ਹੁਣ ਹੱਥ ਪੱਲੇ ਨੀ ਲੱਗਣੀ, ਜੇ ਕੋਈ ਹੋਰ ਲੈ ਗਿਆ ਬੇਬੇ ਦੇ ਸਰਾਣੇ
ਹੋਰ
ਬਾਈ, ਹਿੱਸੇ ਤਾਂ ਦੋ ਹੋਣਗੇ, ਜੇ ਕਰਨੇ ਆ ਕਰ ਲਾ, ਨਹੀਂ ਡੱਕਾ ਨਹੀਂ ਮਿਲਦਾ ਫਿਰ ਕਰ ਲਓ ਬੇਬੇ ਨੂੰ ਖੁਸ਼।
ਜਾ ਕੇ ਫਿਰ ਚੱਕੋਗੇ।
ਨਾ ਬਈ ਕਰਾਂਗੇ ਕਰਾਂਗੇ।
ਛੇਤੀ ਚ ਭਾਈ ਖੁੱਟ ਤੁਸੀਂ ਉਹ ਜਿਹਾ ਭਾਵੇਂ ਵੱਧ ਲੈ ਲਓ, ਸਾਨੂੰ ਕੋਈ ਚੱਕਰ ਨਹੀਂ।
ਹਾਂ ਆਹ ਗੱਲ ਵਧੀਆ ਕੀਤੀ ਨੇ ਜੱਸੀ ਨੇ।
ਹਾਂ ਪਰ ਕੀਮਤੀ ਕੀਮਤੀ ਚੀਜ਼ ਚੱਦ ਦੇ ਦਿਓ।
ਹਾਂ ਕੀਮਤੀ ਚੀਜ਼ ਭਾਈ ਅੱਧੋ ਅੱਧ,
ਠੀਕ ਹੈ ਚਲ।
ਚੱਲ ਆਏ ਆਏ ਕਰ, ਚੱਲ
ਠੀਕ ਆ? ਹਾਂ ਆਪਾਂ ਕਰਦੇ ਆ ਸਕੀਮ ਲਾਉਣੇ ਆ, ਦੇਖਦੇ ਆ, ਆ ਜਾਓ ਫਿਰ।
ਹਾਂ
ਚੱਲ। ਆਜੋ ਆਜੋ, ਸੌਂ ਗਈ ਬੇਬੇ, ਸੌਂ।
ਆ ਜਾਓ ਆ ਜਾਓ ਆ ਜਾਓ, ਮਿਲ ਗਈ ਚਾਬੀ।
ਨਿਗਾਹ ਰੱਖ ਆਪਣੇ ਬੇਬੇ ਨਾਲ ਜੀ।
ਬੇਬੇ ਚ ਨਿਗਾਹ ਰੱਖੋ ਓਏ। ਉਹ ਖੜ ਜਾ ਯਾਰ, ਕਿਤਾਬ ਦੇ ਨਹੀਂ ਤਪਾਉਣੋਂ ਹਟਦੇ, ਚਾਬੀ ਵੀ ਲੱਗਦੀ ਹੈਗੀ। ਉਹ ਖੜਕਾ ਨਹੀਂ ਖਰਚਾ,
ਸੰਦੂਕ ਜਦ ਧਮਕਾ ਰੱਖਿਆ ਵਾ।
ਉਹ ਖੜ ਜਾ ਇੱਕ ਮਿੰਟ ਖੜੀ। ਆਏ ਹਾਏ
ਚੀਜ਼ ਅੱਜ ਤਾਂ ਮਿਲੇ ਗਏ।
ਉਹ ਖੋਲ ਲਾ ਛੇਤੀ।
ਉਹ ਲੋ ਹੁਣ
ਖੜ ਜਾ, ਹਾਏ ਖੋਲਦਾ ਏ।